KHABAR AASPAAS ਦੇਖ ਰਹੇ ਹੋ ਤੁਸੀਂ ਤੇ ਮੈਂ ਤੁਹਾਡੇ ਨਾਲ ਗੁਰਪ੍ਰੀਤ ਮਾਨ। ਲਗਾਤਾਰ ਤੁਹਾਨੂੰ ਜਿਹੜੀ ਹੈ ਅ, ਘੱਗਰ ਦੀ ਅਪਡੇਟ ਅਸੀਂ ਦੇ ਰਹੇ ਹਾਂ ਤੇ ਇਸ ਸਮੇਂ ਅ, ਸਰਾਲਾ ਦੇ ਵਿੱਚ ਅਸੀਂ ਮੌਜੂਦ ਹਾਂ, ਜਿੱਥੇ ਲਗਾਤਾਰ ਪਾਣੀ ਦਾ ਪੱਧਰ ਜਿਹੜਾ ਹੈ ਵੱਧਦਾ ਹੋਇਆ ਨਜ਼ਰ ਆ ਰਿਹਾ। ਤੇ ਗੱਲ ਕੀਤੀ ਜਾਵੇ ਤਾਂ ਲਗਾਤਾਰ ਪਹਾੜੀ ਇਲਾਕਿਆਂ ਦੇ ਵਿੱਚ ਅ, ਜੋ ਬਾਰਿਸ਼ ਤੇ ਲੈਂਡ ਸਲਾਈਡਿੰਗ ਦੀਆਂ ਘਟਨਾਵਾਂ ਹੋ ਰਹੀਆਂ ਨੇ ਤੇ ਉਸ ਦਾ ਅਸਰ ਹੁਣ ਅ, ਜੋ ਗਰਾਊਂਡ ਜ਼ੀਰੋ ਜਾਂ ਫਿਰ ਅ, ਮੈਦਾਨੀ ਇਲਾਕੇ ਦੇ ਵਿੱਚ ਦਿਖਾਈ ਦੇ ਰਿਹਾ ਹੈ। ਅ, ਭਾਂਖਰਪੁਰ ਦੀ ਗੱਲ ਕਰੀਏ ਤਾਂ ਡੇਰਾਬੱਸੀ ਤਾਂ ਉਸ ਉੱਥੇ ਜਿਹੜਾ ਹੈ ਹੁਣ ਪਾਣੀ ਦਾ ਪੱਧਰ ਜਿਹੜਾ ਜ਼ਰੂਰ ਖਤਰੇ ਨਿਸ਼ਾਨ ਤੋਂ ਨੀਚੇ ਆ ਚੁੱਕਿਆ ਤੇ ਅ, ਦੁਪਹਿਰ ਤੱਕ ਜਿਹੜਾ ਹੈ ਅ, ਘੱਗਰ ਦਾ ਪਾਣੀ ਉੱਥੇ ਅ, ਖਤਰੇ ਨਿਸ਼ਾਨ ਤੋਂ ਇੱਕ ਫੁੱਟ ਤੋਂ ਉੱਪਰ ਚੱਲ ਰਿਹਾ ਸੀ। ਕਿਤੇ ਨਾ ਕਿਤੇ ਪਾਣੀ ਜਿਹੜਾ ਲਗਾਤਾਰ ਵੱਧ ਰਿਹਾ ਸੀ ਕਿ- ਅ, ਤੇ ਪ੍ਰਸ਼ਾਸਨ ਦੇ ਵੱਲੋਂ ਉਸ ਨੂੰ ਦੇਖਦਿਆਂ ਹੋਇਆ ਅਲਰਟ ਜਾਰੀ ਕਰ ਦਿੱਤਾ ਗਿਆ ਸੀ। ਇਹ ਤਸਵੀਰਾਂ ਜਿਹੜੀਆਂ ਤੁਹਾਨੂੰ ਅਸੀਂ ਅ, ਸਰਾਲਾ ਦੀਆਂ ਦਿਖਾ ਰਹੇ ਹਾਂ, ਜਿੱਥੇ ਪਾਣੀ ਦਾ ਪੱਧਰ ਜਿਹੜਾ ਹੁਣ ਵੀ ਸੋਲਾਂ ਫੁੱਟ ਦੇ ਕਰੀਬ ਹੈ। ਤੇ ਮੇਰੇ ਨਾਲ ਅ, ਜੋ ਐਸਡੀਓ ਜਿਹੜੇ ਨੇ ਇਸ ਇਸ ਸਮੇਂ ਸਾਡੇ ਨਾਲ ਇੱਥੇ ਮੌਜੂਦ ਨੇ, ਗੱਲਬਾਤ ਅ, ਉਹਨਾਂ ਦੇ ਨਾਲ ਕਰਾਂਗੇ ਕਿ ਅ, ਹੁਣ ਜਿਹੜੀ ਹੈ ਕਿਸ ਤਰ੍ਹਾਂ ਦੀ ਸਥਿਤੀ ਜਿਹੜੀ ਹੈ ਇਸ ਸਮੇਂ ਬਣੀ ਹੋਈ ਹੈ। ਸਰ, ਅ, ਘੱਗਰ ਦੀ ਗੱਲ ਕਰੀਏ ਤਾਂ ਹੁਣ ਘੱਗਰ ਦੇ ਵਿੱਚ ਅ, ਕਿੰਨਾ ਕੁ ਪਾਣੀ ਦਾ ਪੱਧਰ ਹੈ?
ਦੇਖੋ, ਹੁਣ ਜਿਹੜੀ ਗੇਜ ਹੈਗੀ ਸਰਾਲਾ ਤੇ, ਉਹ ਸਾਢੇ ਸੋਲਾਂ ਫੁੱਟ ਹੋ ਚੁੱਕੀ ਹੈ। ਆਪਣੇ ਕੋਲ ਮੈਕਸਿਮਮ ਉਰੇ ਸਤਾਰਾਂ ਫੁੱਟ ਤੱਕ ਹੈ। ਆਲਰੇਡੀ ਇਹ ਡੇਂਜਰ ਲੈਵਲ ਤੇ ਚੱਲ ਰਿਹਾ। ਇਸ ਤੋਂ ਅਪਸਟ੍ਰੀਮ ਤੇ ਜਿਹੜੀ ਭਾਂਖਰਪੁਰ ਦੀ ਗੇਜ ਹੈ, ਉਹ ਆਪਣੇ ਜਿਹੜਾ ਡੇਂਜਰ ਲੈਵਲ ਹੈ ਉਹਨੂੰ ਕ੍ਰਾਸ ਕਰ ਚੁੱਕੀ ਹੈ। ਫਿਲਹਾਲ ਹੁਣੀ ਜਿਹੜੀ ਗੇਜ ਆਈ ਹੈ, ਉਹ ਇੱਕ ਵਾਰੀ ਫੇਰ ਡਾਊਨ ਹੋ ਗਈ ਭਾਂਖਰਪੁਰ ਦੀ। ਪਰ ਜਿਹੜਾ ਪਾਣੀ ਜਿਹੜਾ ਪਾਣੀ ਇੱਕ ਵਾਰੀ ਉੱਥੋਂ ਦੀ ਆ ਚੁੱਕਾ ਹੈ, ਇੱਕ ਵਾਰੀ ਆ ਚੁੱਕਾ ਜਿਹੜਾ ਪਾਣੀ, ਉਹ ਆਪਣੇ ਕੋਲ ਇੱਥੇ ਪਹੁੰਚੇਗਾ।
ਜੀ ਜੀ
ਉਹਨੂੰ ਉਹਦਾ ਟਰੈਵਲ ਟਾਈਮ ਹੈਗਾ ਤੇਰਾਂ ਕੁ ਘੰਟੇ ਦਾ।
ਜੀ
ਉਹ ਲੱਗਦਾ ਸੰਭਾਵਨਾ ਹੈਗੀ ਆ ਵੀ ਇਸ ਤੋਂ ਵੀ ਪਾਣੀ ਦਾ ਪੱਧਰ ਹੁਣ ਇੱਥੇ ਵਧੇਗਾ ਡੇਂਜਰ ਲੈਵਲ ਤੋਂ।
ਅ, ਸੋ ਪ੍ਰਸ਼ਾਸਨ ਜਿਸ ਤਰ੍ਹਾਂ ਲਗਾਤਾਰ ਅ, ਜੇਕਰ ਗੱਲ ਕਰੀਏ ਤਾਂ ਇੱਕ ਦਰਜਨ ਤੋਂ ਵੱਧ ਪਿੰਡਾਂ ਨੂੰ ਹਾਈ ਅਲਰਟ ਕਰ ਦਿੱਤਾ ਗਿਆ ਕਿ ਇਹਨਾਂ ਪਿੰਡਾਂ ਦੇ ਵਿੱਚ ਅ, ਕਿਤੇ ਬੰਨ੍ਹ ਟੁੱਟ ਸਕਦਾ ਹੈ। ਕੋਈ ਇਸ ਤਰ੍ਹਾਂ ਦੀ ਜਿਹੜੀ ਹੈ ਕੋਈ ਗੱਲਬਾਤ ਜਿਹੜੀ ਹੈ ਕਿ ਬੰਨ੍ਹ ਕਮਜ਼ੋਰ ਹੋ ਚੁੱਕੇ ਨੇ, ਲੋਕਾਂ ਦੇ ਵਿੱਚ ਸਹਿਮ ਦਾ ਮਾਹੌਲ ਬਣਿਆ ਹੋਇਆ, ਉਸ ਨੂੰ ਲੈ ਕੇ ਤਿਆਰੀ ਹੈ?
ਨਹੀਂ, ਉਹ ਕੋਈ ਐਸੀ ਗੱਲ ਨਹੀਂ ਹੈ ਵੀ ਸਾਡੇ ਵੱਲੋਂ ਪੂਰੀ ਤਿਆਰੀ ਹੈ। ਸਾਡੇ ਵੱਲੋਂ ਫਲੱਡਸ ਤੋਂ ਪਹਿਲਾਂ ਵੀ ਇੰਸਪੈਕਟ ਕੀਤੇ ਗਏ ਆ ਬੈਂਕਸ, ਤੇ ਉੱਥੇ ਜਿਹੜੇ ਕੋਈ ਵਲਨਰੇਬਲ ਪੁਆਇੰਟਸ ਤੇ ਉਹਨਾਂ ਤੇ ਅਸੀਂ ਆਲਰੇਡੀ ਉਹਨਾਂ ਨੂੰ ਟੇਕ ਅਪ ਕਰਕੇ ਉਹਨਾਂ ਤੇ ਕੰਮ ਵੀ ਕਰਵਾ ਚੁੱਕੇ ਆ। ਸਿਰਫ ਸੇਫਟੀ ਪ੍ਰੀਕਾਸ਼ਨਰੀ ਮੈਯਰਸ ਲੈਂਦੇ ਹੋਏ ਹੁਣ ਅਸੀਂ ਫਿਰ ਵੀ ਪ੍ਰਸ਼ਾਸਨ ਕੋਲ ਫਿਰ ਵੀ ਪੂਰਾ ਇੰਤਜ਼ਾਮ ਹੈ, ਜੇ ਕਿਤੇ ਆਪਾਂ ਸਿਰਫ ਪ੍ਰੀਕਾਸ਼ਨਰੀ ਮੈਯਰ ਦੀ ਅਰੇਂਜਮੈਂਟਸ ਕਰਦੇ ਹਾਂ।
ਜੀ, ਅ, ਜੇਕਰ ਗੱਲ ਕਰੀਏ ਤਾਂ ਜਿਸ ਤਰ੍ਹਾਂ ਅ, ਜੋ ਜਾਣਕਾਰੀ ਆ ਰਹੀ ਕਿ ਐਨਡੀਆਰਐਫ ਤੇ ਭਾਰਤੀ ਸੈਨਾ ਦਾ ਜਿਹੜੀ ਹੈ ਜਵਾਨ ਦੀ ਟੁਕੜੀ ਇੱਥੇ ਤਾਇਨਾਤ ਕਰ ਦਿੱਤੀ ਗਈ ਹੈ, ਅ, ਉਸ ਦਾ ਕਾਰਨ ਕੀ ਇਹੀ ਹੈ ਕਿ ਲਗਾਤਾਰ ਪਾਣੀ ਦਾ ਪੱਧਰ ਜਿਹੜਾ ਵੱਧ ਰਿਹਾ, ਕਿਸੇ ਪਿੰਡ ਦੇ ਵਿੱਚ ਖਤਰਾ ਨਾ ਪੈਦਾ ਹੋ ਜਾਵੇ?
ਹਾਂਜੀ ਹਾਂ, ਉਹੀ ਮੈਂ ਕਹਿ ਰਿਹਾ ਵੀ ਜਿਵੇਂ ਸੰਭਾਵਨਾ ਬਣ ਸਕਦੀ ਹੈ ਪਾਣੀ ਵਧਣ ਦੀ, ਆਪਾਂ ਸਿਰਫ ਪ੍ਰੀਕਾਸ਼ਨ ਲੈਣ ਲਈ, ਕਿਸੇ ਵੀ ਸਥਿਤੀ ਨੂੰ ਕਿਸੇ ਵੀ ਹੱਦ ਤੱਕ ਨਜਿੱਠਣ ਲਈ ਆਪਾਂ ਐਨਡੀਆਰਐਫ ਦੀ ਟੀਮ ਨੂੰ ਵੀ ਉਰੇ ਬੁਲਾ ਰੱਖਿਆ ਵੀ ਕਿਸੇ ਵੀ ਕਿਸਮ ਦੀ ਕੋਈ ਆਪਦਾ ਆਉਂਦੀ ਹੈ ਤਾਂ ਆਰਮੀ ਨੂੰ ਆਪਾਂ ਉੱਥੇ ਡਿਪਲੋਏ ਕਰਕੇ ਉੱਥੇ ਉਸ ਨੂੰ ਪਲੱਗ ਕਰਦੇ ਹਾਂ।
ਜ਼ਿਆਦਾਤਰ ਕਿਹੜੇ ਪਿੰਡ ਜਿਹੜੇ ਨੇ ਅ, ਇਸ ਦੀ ਚਪੇਟ ਦੇ ਵਿੱਚ ਆ ਸਕਦੇ ਨੇ? ਕੋਈ ਆ, ਤੁਹਾਨੂੰ ਲੱਗਦਾ ਕਿ ਇਹ ਪਿੰਡ ਜਿਹੜੇ ਜ਼ਿਆਦਾ ਅ, ਜਿਹੜੇ ਹਾਈ ਅਲਰਟ ਤੇ ਨੇ?
ਦੇਖੋ, ਜਿਹੜਾ ਪਾਣੀ ਦਾ ਬਿਹੇਵੀਅਰ ਆ ਉਹਨੂੰ ਐਂਟੀਸਪੇਟ ਤਾਂ ਨਹੀਂ ਕੀਤਾ ਜਾ ਸਕਦਾ, ਪਰ ਫਿਰ ਵੀ ਸਾਡੀ ਉਸ ਦੇ ਮੁਤਾਬਕ ਦੇਖਿਆ ਜਿਹੜਾ ਅਸੀਂ ਹੈ ਉੱਪਰ, ਜਿਵੇਂ ਉਨਸਰ ਹੋ ਗਿਆ, ਸ਼ਮਸਪੁਰ ਹੋ ਗਿਆ, ਨਨਹੇੜੀ ਹੋ ਗਿਆ, ਇਸ ਤਰ੍ਹਾਂ ਦੇ ਕੁਝ ਪਿੰਡ ਅਸੀਂ ਆਪਣੇ ਟੇਕ ਅਪ ਕੀਤੇ ਹੋਏ ਆ। ਇੱਥੇ ਕੋਈ ਦਿੱਕਤ ਨਾ ਆਵੇ, ਇੱਥੇ ਅਸੀਂ ਸਪੈਸ਼ਲ ਅਰੇਂਜਮੈਂਟਸ ਕੀਤੇ ਹੋਏ ਆ।
ਅ, ਜੀ, ਸੋ ਸ- ਅ, ਤੁਸੀਂ ਸੁਣ ਸਕਦੇ ਹੋ ਕਿ ਸਾਡੇ ਨਾਲ ਇਸ ਸਮੇਂ ਐਸਡੀਓ ਜਿਹੜੇ ਨੇ ਗੁਲਾਟੀ ਸਾਹਿਬ ਇੱਥੇ ਮੌਜੂਦ ਸਨ, ਜਿਨ੍ਹਾਂ ਦੇ ਨਾਲ ਅਸੀਂ ਗੱਲਬਾਤ ਕੀਤੀ ਹੈ ਤੇ ਲਗਾਤਾਰ ਅਸੀਂ ਜਿਹੜੀ ਤੁਹਾਨੂੰ ਗਰਾਊਂਡ ਜ਼ੀਰੋ ਤੋਂ ਤਸਵੀਰਾਂ ਜਿਹੜੀਆਂ ਅਸੀਂ ਦਿਖਾ ਰਹੇ ਹਾਂ ਕਿ ਕਿਸ ਤਰ੍ਹਾਂ ਪਾਣੀ ਦਾ ਪੱਧਰ ਜਿਹੜਾ ਲਗਾਤਾਰ ਵੱਧ ਰਿਹਾ ਹੈ ਤੇ ਕਿਤੇ ਨਾ ਕਿਤੇ ਪ੍ਰਸ਼ਾਸਨ ਜਿਹੜਾ ਕਿਸੇ ਵੀ ਤਰ੍ਹਾਂ ਦਾ ਰਿਸਕ ਨਹੀਂ ਲੈਣਾ ਚਾਹੁੰਦਾ, ਤਾਂ ਉਸ ਨੂੰ ਦੇਖਦਿਆਂ ਹੋਇਆ ਹੁਣ ਪ੍ਰਸ਼ਾਸਨ ਦੇ ਵੱਲੋਂ ਜਿਹੜਾ ਅਲਰਟ ਵੀ ਕਰ ਦਿੱਤਾ ਗਿਆ।
ਰਾਜਵੀਰ ਉਧਰ ਲੰਘ ਗਿਆ। ਕਿਹਦਾ ਫੋਨ ਕਿਹਦਾ ਸੀਗਾ? ਹੂੰ ਇਹ ਮੈਨੂੰ ਬੁਲਾਉਣ ਡਿਆ। ਦੇਖਦੇ ਆ ਕੋਈ ਜੇ ਹੱਲ ਨਿਕਲ ਜੇ ਨਾ ਇਹਦਾ। ਮੈਂ ਉਧਰ ਹੀ ਚੱਲਿਆ। ਉਹ ਕੋਈ ਜਿਹੜੀ ਮੈਂ ਪ੍ਰਪੋਜ਼ਲ ਦਿੱਤੀ ਆ, ਉਹਨੂੰ ਸ਼ਾਇਦ ਉਹ ਕਰਨਗੇ ਪੂਰਾ।
ਮੌਕੇ ਤੇ ਜਿਹੜੇ ਪ੍ਰਸ਼ਾਸਨਿਕ ਅਧਿਕਾਰੀ ਲਗਾਤਾਰ ਗਰਾਊਂਡ ਜ਼ੀਰੋ ਦੇ ਉੱਪਰ ਬਣੇ ਹੋਏ ਨੇ, ਉਹਨਾਂ ਦੇ ਵੱਲੋਂ ਜਿਹੜਾ ਸਥਿਤੀ ਦਾ ਜਾਇਜ਼ਾ ਲੈ ਰਿਹਾ ਹੈ ਤੇ ਘੱਗਰ ਦੇ ਨਜ਼ਦੀਕ ਜਿਹੜੇ ਨੇ ਇਲਾਕੇ ਨੇ, ਉਹਨਾਂ ਦੇ ਵਿੱਚ ਜਾਣ ਤੋਂ ਜਿਹੜਾ ਲੋਕਾਂ ਨੂੰ ਮਨਾ ਵੀ ਕਰ ਦਿੱਤਾ ਗਿਆ ਹੈ ਕਿ ਜਿਹੜਾ ਇਲਾਕੇ ਦੇ ਵਿੱਚ ਨਾ ਜਾਇਆ ਜਾਵੇ, ਕਿਉਂਕਿ ਕਈ ਥਾਵਾਂ ਦੇ ਉੱਪਰ ਜਿਹੜਾ ਹੈਗਾ ਘੱਗਰ ਦਾ ਪਾਣੀ ਦਾ ਪੱਧਰ ਜਿਹੜਾ ਲਗਾਤਾਰ ਜਿਹੜਾ ਵਾਧਾ ਹੋਇਆ ਨਜ਼ਰ ਆ ਰਿਹਾ।
ਹਾਂਜੀ ਵੀਰ ਸਾਹਿਬ।
ਕਿਤੇ ਨਾ ਕਿਤੇ ਲੋਕਾਂ ਨੂੰ ਜਿਹੜੇ ਸੁਚੇਤ ਰਹਿਣ ਦੀ ਅਪੀਲ ਲਗਾਤਾਰ ਪ੍ਰਸ਼ਾਸਨ ਦੇ ਵੱਲੋਂ ਵੀ ਕੀਤੀ ਜਾ ਰਹੀ ਹੈ। ਅਸੀਂ ਵੀ ਆਪਣੇ ਮਾਧਿਅਮ ਦੇ ਨਾਲ ਜੋ ਵੀ ਹਲਕਾ ਘਨੌਰ ਦੇ ਘੱਗਰ ਦੇ ਨਜ਼ਦੀਕ ਜਿਹੜੇ ਪਿੰਡ ਨੇ, ਉਹਨਾਂ ਦੇ ਜਿਹੜੇ ਲੋਕ ਜਿਹੜੇ ਇਸ ਸਮੇਂ ਜਿਹੜੇ ਚੈਨਲ ਦੇ ਉੱਪਰ ਦੇਖ ਰਹੇ ਹਾਂ ਅਸੀਂ ਘੱਗਰ ਦੇ, ਕਿਉਂਕਿ ਘੱਗਰ ਦੇ ਵਿੱਚ ਪਾਣੀ ਦਾ ਪੱਧਰ ਅਗਲੇ ਤੇਰਾਂ ਘੰਟਿਆਂ ਦੇ ਵਿੱਚ, ਜਿਸ ਤਰ੍ਹਾਂ ਐਸਡੀਓ ਹਰਦੀਪ ਸਿੰਘ ਗੁਲਾਟੀ ਦੇ ਵੱਲੋਂ ਵੀ ਦੱਸਿਆ ਗਿਆ ਕਿ ਤੇਰਾਂ ਘੰਟੇ ਜਿਹੜੇ ਨੇ ਇਸ ਸਮੇਂ ਜੋ ਖਤਰਾ ਲਗਾਤਾਰ ਜਿਹੜਾ ਇਹਨਾਂ ਪਿੰਡਾਂ ਦੇ ਉੱਪਰ ਬਣਿਆ ਰਿਹਾ। ਤੁਸੀਂ ਜੁੜੇ ਰਹੋ ਸਾਡੇ ਨਾਲ, ਹੋਰ ਵੀ ਜਿਹੜੀ ਤੁਹਾਨੂੰ ਜਾਣਕਾਰੀ ਜਲਦ ਦਿੰਦੇ ਹਾਂ।